ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਹਰਵੀਰ ਸਿੰਘ ਦੇ ਕਾਤਲਾਂ ਨੂੰ ਫਾਂਸੀ, ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਦਿਓ, ਸਜ਼ਾ ਦਿਓ, ਨੂੰ ਫਾਂਸੀ ਦੀ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਬੱਚੇ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਗੜੇ ਤੇ ਤਗੜਾ ਯਾਰ, ਉਹ ਕੰਮ ਕਰਦੇ ਨਹੀਂ ਅਸੀਂ, ਕਿੱਦਾਂ ਗੱਲ ਪੈ ਜੀ ਕਰਦੇ ਹੀ ਇਹ ਬੰਦੇ ਪਏ। ਤਮਾਕੂ ਖਾ ਗਾ ਉਹੀ ਹੱਥਾਂ ਨਾਲ ਤੁਹਾਨੂੰ ਗੋਲਗੱਪੇ ਖਵਾਈ ਜਾਂਦੇ, ਤੁਸੀਂ ਚਾ ਜਾਣਾ ਜਾ ਕੇ ਮੂੰਹ ਭਰ ਭਰ ਖਾਂਦੇ।
ਇਹ ਤਾਂ ਦੀ ਗੱਲ ਨਾ, ਇਹ ਤਾਂ ਖਾਣ ਪੀਣ ਦੀ ਗੱਲ ਹੈ।
ਕਿੰਨੀ ਵਾਰੀ ਵੀਡੀਓ ਪਾਈਆਂ, ਕਿੰਨੀ ਵਾਰ ਦੱਸਿਆ।
ਇੱਕ ਤਬਕਾ ਉੱਠ ਕੇ ਆ ਕੇ ਭੱਜ 4-5 ਸਾਲਾਂ 'ਚ ਸਾਡੇ ਘਰਾਂ 'ਚ, ਬੜੀ ਮਾੜੀ ਗੱਲ ਹੈ।
ਅੱਜ ਹੀ ਅਸੀਂ ਉਹ ਲੜਕਾ ਜਿਹੜਾ ਹਰਵੀਰ ਸਿੰਘ, ਉਹਦੇ ਜਿਹੜੇ ਕਤਲ ਕੀਤਾ ਗਿਆ, ਬੜਾ ਨਿਰਦਈ ਢੰਗ ਨਾਲ ਤੱਕ ਕਤਲ ਕੀਤਾ ਗਿਆ, ਉਹਨਾਂ ਕੋਲ ਕੁਕਰਮ ਵੀ ਕੀਤੇ ਗਏ ਆ। ਉਹਦੇ ਰੋਸ ਮਾਰਚ ਉਹਦੇ ਸਬੰਧ ਵਿੱਚ ਸਾਰੇ ਦੁਕਾਨਦਾਰ ਵੀਰਾਂ ਨੇ, ਹੋਰ ਸਾਰਿਆਂ ਨੇ ਕੀਤਾ। ਬਹੁਤ ਹੀ ਮਾੜੀ ਇੱਕ ਘਟਨਾ ਵਾਪਰੀ ਹੈ। ਅਸੀਂ ਸਾਰੇ ਇਹਦੀ ਨਿੰਦਿਆ ਕਰਦੇ ਹਾਂ ਤੇ ਇਹ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹਦਾ ਜਿਹੜਾ ਨਿਆਂ ਹੈ ਤੁਰੰਤ ਹੋਣਾ ਚਾਹੀਦਾ। ਕੱਲ੍ਹ ਵਕੀਲ ਦੀ ਇੱਕ ਮੈਂ ਉਹਦੀ ਸੁਣ ਰਿਹਾ ਸੀਗਾ, ਉਹਦਾ ਜਿਹੜਾ ਵਕੀਲ ਹੈ ਉਸ ਬੇਟੇ ਦਾ, ਬੱਚੇ ਦਾ, ਉਹ ਦੱਸ ਰਿਹਾ ਵੀ ਉਹਨੇ ਜਿਹੜਾ ਹੈਗਾ ਬੰਦਾ ਜਿਹੜਾ ਦੋਸ਼ੀ ਹੈ, ਉਹਨੇ ਕੋਰਟ ਦੇ ਵਿੱਚ ਇਹ ਗੱਲ ਮੰਨ ਲਈ ਹੈ ਵੀ ਮੈਂ ਇਸ ਬੱਚੇ ਦਾ ਕਤਲ ਕੀਤਾ, ਕਿਸ ਤਰੀਕੇ ਨਾਲ ਕੀਤਾ ਉਹ ਵੀ ਉਹਨੇ ਮੰਨ ਲਈ ਹੈ। ਤੇ ਦੂਸਰੀ ਗੱਲ ਵੀ ਉਹਨੇ ਵੀ ਮੰਨੀ ਹੈ ਵੀ ਮੈਂ ਸ਼ਰਾਬ ਪੀਤੀ ਸੀਗੀ। ਤੇ ਕੋਰਟ ਦੇ ਵਿੱਚ ਤੇ ਇਹੋ ਕੁਛ ਹੀ ਆਪਾਂ ਸਾਬਤ ਕਰਨਾ ਹੁੰਦਾ ਗਵਾਹਾਂ ਦੇ ਜ਼ਰੀਏ ਜਾਂ ਪੁਲਿਸ ਦੇ ਜ਼ਰੀਏ ਵੀ ਇਹ ਕੁਛ ਹੋਇਆ ਕਿ ਨਹੀਂ ਹੋਇਆ, ਕੋਈ ਝੂਠਾ ਬੰਦਾ ਤਾਂ ਨਹੀਂ, ਇਹੋ ਹੀ ਸਾਬਤ ਹੁਣ ਕਰਨਾ ਹੁੰਦਾ। ਪਰ ਉਹ ਜਦੋਂ ਆਪ ਹੀ ਗੱਲ ਮੰਨਦਾ ਪਿਆ ਤੇ ਉਹਨੂੰ ਫਿਰ ਤੁਰੰਤ ਜਿਹੜੀ ਹੈ ਸਜ਼ਾ ਜਿਹੜੀ ਹੈ ਉਹਨੂੰ ਦੇਣੀ ਚਾਹੀਦੀ ਹੈ। ਸਾਡੀ ਮੰਗ ਇਹ ਹੈ। ਦੂਸਰੀ ਗੱਲ ਇਹ ਹੈ ਵੀ ਜਿਹੜੇ ਇਹ ਘਟਨਾਵਾਂ ਵਾਪਰਦੀਆਂ ਨਾ, ਹਰ ਬੰਦੇ ਦੇ ਆਪੋ ਆਪਣੇ ਵਿਚਾਰ ਹੈ, ਪਰ ਜੋ ਇੱਥੇ ਜੋ ਸਮਾਜ ਦੇ ਆਪਾਂ ਹਾਲਾਤ ਵੇਖਦੇ ਹਾਂ ਪਏ, ਇਹ ਘਟਨਾਵਾਂ ਇੱਦਾਂ ਤਾਂ ਵਾਪਰਦੀਆਂ ਕਿਉਂਕਿ ਜਿਹੜਾ ਨਿਆਂ ਦੇ ਵਿੱਚ ਬਹੁਤ ਦੇਰੀ ਹੁੰਦੀ ਹੈ। 3-3, 4-4, 5-5 ਸਾਲ ਅਦਾਲਤਾਂ 'ਚ ਲੋਕੀ ਧੱਕੇ ਖਾਂਦੇ ਆ, ਅਖੀਰ ਨੂੰ ਕੇਸ ਕੂਸ ਉਹ ਛੱਡ ਜਾਂਦੇ ਆ। ਇਸ ਕਰਕੇ ਜਿਹੜੀ ਹੈ ਇਹ ਦੇਰੀ ਹੁੰਦੀ ਹੈ। ਜੇ ਪ੍ਰਵਾਸੀਆਂ ਦਾ ਇੱਥੇ ਵਾਧਾ ਹੋ ਰਿਹਾ ਤੇ ਉਹ ਵੀ ਇੱਕ ਕਾਰਨ ਇਹੋ ਹੀ ਹੈ ਵੀ ਜਿੰਨੇ ਸਾਡੇ ਲੋਕਲ ਰਹਿਣ ਵਾਲੇ ਬੰਦੇ ਆ ਉਹ ਛੱਡ ਛੱਡ ਕੇ ਭੱਜ ਰਹੇ ਆ। ਭੱਜ ਕਿਉਂ ਰਹੇ ਆ? ਕੋਈ ਨਿਆਂ ਨਹੀਂ ਮਿਲਦਾ, ਕਿਤੇ ਸੁਣਵਾਈ ਨਹੀਂ, ਕਿਤੇ ਵੀ ਭ੍ਰਿਸ਼ਟਾਚਾਰ ਜਿਹੜਾ ਸਿਖਰ 'ਤੇ ਹੈ। ਇਸ ਕਰਕੇ ਜਿਹੜੇ ਸਾਡੇ ਉਹ ਲੋਕ ਜਿਹੜੇ ਉੱਥੇ ਭੱਜ ਰਹੇ, ਜਦੋਂ ਭੱਜ ਰਹੇ ਨੇ ਤੇ ਜਗ੍ਹਾ ਖਾਲੀ ਹੋ ਰਹੀ ਹੈ ਤੇ ਕਿਸੇ ਨਾ ਕਿਸੇ ਨੇ ਆਣ ਕੇ ਫਿਰ ਰਹਿਣਾ ਹੀ ਹੈ। ਸੋ ਇਸ ਵਾਸਤੇ ਮੇਰੀ ਬੇਨਤੀ ਇਹ ਵੀ ਪ੍ਰਸ਼ਾਸਨ ਨੂੰ ਹੈ ਵੀ ਲੋਕਾਂ ਨੂੰ ਨਿਆਂ ਦਿਓ। ਜਿੰਨਾ ਚਿਰ ਨਿਆਂ ਨਹੀਂ ਦਿੰਦੇ, ਓਨਾ ਚਿਰ ਹਾਲਾਤ ਜਿਹੜੇ ਸਮਾਜ ਦੇ ਜਿਹੜੇ ਵਧੀਆ ਨਹੀਂ ਹੋਣੇ, ਇਸੇ ਤਰ੍ਹਾਂ ਹੀ ਜਿਹੜੇ ਇਹ ਰਹਿਣੇ ਆ। ਇੱਥੇ ਲੋਕਲ ਵੀ ਆਪਾਂ ਵੇਖਦੇ ਹਾਂ, ਕੋਈ ਨਿਆਂ ਨੂੰ ਘੱਟ ਹੀ ਮਿਲਦਾ ਕਿਸੇ ਨੂੰ। ਕਈ ਵਾਰੀ ਹੁਣ ਇੱਥੇ ਪੁਲਿਸ ਵਾਲੇ ਸਾਹਮਣੇ ਡੀਐਸਪੀ ਖੜ੍ਹੇ ਆ, ਐਸਐਚਓ ਸਾਹਿਬ ਖੜ੍ਹੇ ਆ, ਕਈ ਵਾਰ ਕਿਸੇ ਨੂੰ ਲੋੜ ਪੈਂਦੀ ਤੇ ਇੱਥੇ ਪੁਲਿਸ ਵਾਲੇ ਥਾਣੇ ਚੱਲ ਜੀ ਤਾਂ ਕਹਿੰਦੇ ਸਾਡੇ ਕੋਲ ਮੁਲਾਜ਼ਮ ਹੀ ਹੈ ਨਹੀਂ ਗੇ। ਹਾਂਜੀ, ਮੈਂ ਅੱਗੇ ਉੱਥੇ ਵੀ ਅਨਾਉਂਸ ਕੀਤਾ, ਕਹਿੰਦੇ ਮੁਲਾਜ਼ਮ ਹੀ ਹੈ ਨਹੀਂ, ਹੈ ਵੀ ਨਹੀਂ ਮੁਲਾਜ਼ਮ, ਗੱਲ ਸੱਚੀ ਆ। ਪਰ ਦੂਸਰੇ ਪਾਸੇ ਇੱਕ ਇੱਕ ਬੰਦਾ ਜਿਹੜਾ ਉਹ ਚਾਰ ਚਾਰ ਗੱਡੀਆਂ ਨਾਲ ਲਾਈ ਫਿਰਦਾ, ਚਾਰ ਚਾਰ ਐਸਐਚਓ ਨਾਲ ਲਾਈ ਫਿਰਦਾ, ਨਾਲ ਡੀਐਸਪੀ ਸਾਹਿਬ ਵੀ ਉਹਨਾਂ ਨਾਲ ਭੱਜੇ ਫਿਰਦੇ ਆ। ਤੇ ਕਿੱਥੋਂ ਲੋਕਾਂ ਨੂੰ ਵਾਸਤੇ ਤੇ ਪੁਲਿਸ ਹੋਈ ਨਾ, ਨਾਲ ਲੋਕਾਂ ਵਾਸਤੇ ਇੱਕ ਪ੍ਰਸ਼ਾਸਨ ਹੈ, ਇੱਕ ਦੋ ਬੰਦਿਆਂ ਵਾਸਤੇ ਜਾਂ ਲੀਡਰਾਂ ਵਾਸਤੇ ਆਪਾਂ ਕਹਿ ਸਕਦੇ ਸਿੱਧੇ, ਉਹਨਾਂ ਵਾਸਤੇ ਪ੍ਰਸ਼ਾਸਨ ਹੈ। ਸੋ ਇਸ ਵਾਸਤੇ ਇਹਨਾਂ ਜਿਹੜੀਆਂ ਗੱਲਾਂ ਵਿੱਚ ਸੁਧਾਰ ਕਰਨਾ ਜਿਹੜਾ ਬਹੁਤ ਜ਼ਰੂਰੀ ਹੈ। ਜੇ ਆਪਾਂ ਦੇਸ਼ ਨੂੰ ਤਰੱਕੀ ਵੱਲ ਖੜਨਾ, ਆਪਣੇ ਪੰਜਾਬ ਨੂੰ, ਸੂਬੇ ਨੂੰ ਤਰੱਕੀ ਵੱਲ ਖੜਨਾ, ਤੇ ਇਹ ਬਹੁਤ ਜ਼ਰੂਰੀ ਹੈ। ਇਹ ਇਕੱਲੀ ਪੰਜਾਬ ਦੀ ਇਹ ਘਟਨਾ ਨਹੀਂ, ਹੋਰ ਵੀ ਬੜੀਆਂ ਘਟਨਾਵਾਂ, ਮੈਂ 100 ਘਟਨਾਵਾਂ ਗਿਣਾ ਸਕਦਾ, ਮੇਰੇ ਕੋਲ ਨੇ ਆਪਣੇ, ਮੈਂ ਜਾਣਕਾਰੀ ਉਹਨਾਂ ਬਾਰੇ ਮੈਨੂੰ, ਵੀ ਜਿਹੜੀਆਂ ਹਜੇ ਤੱਕ ਘਟਨਾਵਾਂ ਜਿਹੜੀਆਂ ਵਾਪਰੀਆਂ, ਜਿਹੜੀਆਂ ਲਟਕਦੀਆਂ ਫਿਰਦੀਆਂ। ਇੱਕ ਕਲਕੱਤੇ ਦੀ ਘਟਨਾ ਵਾਪਰੀ ਸੀ, ਤੁਹਾਨੂੰ ਪਤਾ ਹੋਊਗਾ, ਹਸਪੀਟਲ ਡਾਕਟਰ ਦਾ ਰੇਪ ਕਰਕੇ ਉਹਦਾ ਕਤਲ ਕਰ ਦਿੱਤਾ ਸੀਗਾ। ਹਾਂਜੀ, ਤੇ ਬੜੀ ਮੁਸ਼ਕਲ ਦੇ ਨਾਲ ਲੋਕਾਂ ਨੇ ਬੜੀ ਤਗੜੀ ਉੱਥੇ ਪ੍ਰੋਟੈਸਟ ਕਰਕੇ ਤਾਂ ਜਾ ਕੇ ਅਰੈਸਟ ਪਈ ਸੀਗੀ, ਤੇ ਹਜੇ ਤੱਕ ਉਹਨੂੰ ਕੋਈ ਹਜੇ ਤੱਕ ਨਿਆਂ ਨਹੀਂ ਕੋਈ ਮਿਲਿਆ, ਹਜੇ ਤੱਕ ਉਹ ਕੋਰਟਾਂ ਦੇ ਵਿੱਚ ਵਿਚਾਰੇ ਖੱਜਲ ਖਰਾਬ ਹੁੰਦੇ ਪਏ। ਸੋ ਇਸ ਵਾਸਤੇ ਸਾਰੇ ਆਏ ਆ, ਸਾਰਿਆਂ ਦਾ ਜੀ ਆਇਆਂ ਨੂੰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਰੋਸ ਮਾਰਚ ਕੀਤਾ ਜਾ ਰਿਹਾ ਔਰ ਕੀ ਕਹਿਣਾ ਚਾਹੋਗੇ?
ਇਹ ਜੋ ਹੁਸ਼ਿਆਰਪੁਰ ਵਿਖੇ ਘਟਨਾ ਵਾਪਰੀ ਹੈ, ਬੱਚਾ ਹਰਬੀਰ ਸਿੰਘ ਨਾਲ ਇੱਕ ਗੈਰ ਪੰਜਾਬੀ ਵੱਲੋਂ ਜੋ ਮਾੜਾ ਕਰਮ ਕੀਤਾ ਗਿਆ, ਉਹਦਾ ਕਤਲ ਕੀਤਾ ਗਿਆ, ਉਹਦੇ ਵਿੱਚ ਸਮੂਹ ਦੁਕਾਨਦਾਰ ਭਾਈਚਾਰਾ ਔਰ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਸੰਗਤ ਸਾਰੇ ਆਪੋ ਆਪਣੀ ਪੰਜਾਬੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਬਿਨਾਂ ਕਿਸੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰਿਆਂ ਨੇ ਇੱਕ ਦੂਜੇ ਦਾ ਸਾਥ ਦੇ ਕੇ ਤੇ ਉਹ ਪ੍ਰੋਟੈਸਟ ਅਸੀਂ ਅੱਜ ਕੀਤਾ ਕਿ ਇਹਨਾਂ ਕਾਤਲਾਂ ਨੂੰ ਫਾਂਸੀ ਸਜ਼ਾ ਦਿੱਤੀ ਜਾਵੇ। ਔਰ ਅਸੀਂ ਸਾਰੇ ਦੁਕਾਨਦਾਰ ਔਰ ਸਾਰੇ ਭੁਲੱਥ ਨਿਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਅਗਰ ਆਪਾਂ ਕੋਈ ਕਿਰਾਏਦਾਰ ਰੱਖਦੇ ਹਾਂ ਤੇ ਉਹਦੀ ਜ਼ਰੂਰ ਸਾਂਝ ਕੇਂਦਰ ਤੋਂ ਵੈਰੀਫਿਕੇਸ਼ਨ ਜ਼ਰੂਰ ਕਰਵਾਈ ਜਾਵੇ, ਤਾਂ ਜੋ ਆਪਾਂ ਮਤਲਬ ਜੋ ਆ ਅਣਸੁਖਾਵੀਆਂ ਘਟਨਾ ਵਾਪਰ ਰਹੀਆਂ ਨੇ ਉਹਨਾਂ ਦਾ ਬਚਾਅ ਕੀਤਾ ਜਾ ਸਕੇ।
ਅੱਜ ਜਿਹੜੇ ਸਾਡੇ ਭੁਲੱਥ ਸ਼ਹਿਰ ਦੇ ਵਾਸੀਆਂ ਵੱਲੋਂ ਜੋ ਪਿਛਲੇ ਦਿਨਾਂ ਦੇ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ parvasi majdur ਵੱਲੋਂ ਜਿਹੜਾ ਇੱਕ ਬੱਚੇ ਨਾਲ ਜੋ ਗਲਤ ਕੀਤਾ ਗਿਆ ਹੈਗਾ, ਉਹਦੇ ਵਿੱਚ ਜਿਹੜਾ ਬੱਚੇ ਦੀ ਮੌਤ ਵੀ ਹੋਈ ਹੈ, ਅਤੇ ਉਹਦੇ ਸੰਬੰਧ ਦੇ ਵਿੱਚ ਜਿਹੜਾ ਇੱਕ ਭੁਲੱਥ ਨਿਵਾਸੀਆਂ ਵੱਲੋਂ ਰੋਸ ਮਾਰਚ ਕੀਤਾ ਗਿਆ ਅਤੇ ਸਾਨੂੰ ਮੰਗ ਪੱਤਰ ਦਿੱਤਾ ਗਿਆ ਕਿ ਉਹ ਜਿਹੜਾ ਦੋਸ਼ੀ ਹੈਗਾ ਪ੍ਰਵਾਸੀ, ਉਹਨੂੰ ਸਖਤ ਤੋਂ ਸਖਤ ਜਿਹੜੀ ਹੈ ਸਜ਼ਾ ਦਵਾਈ ਜਾਵੇ। ਜਿਹੜਾ ਉਹਨਾਂ ਦਾ ਮੰਗ ਪੱਤਰ ਆ, ਅਸੀਂ ਲੈ ਕੇ ਥਰੂ ਆਪਣੇ DI ਸਾਹਿਬ, SSP ਸਾਹਿਬ ਜਿਹੜੇ ਹੈਗੇ ਆ ਹੁਸ਼ਿਆਰਪੁਰ ਜੀ ਨੂੰ ਭੇਜਾਂਗੇ, ਅਤੇ ਜਿਹੜੀ ਉਹ ਤੁਹਾਡੀ ਜਿਹੜੀ ਮੰਗ ਹੈਗੀ ਆ ਉੱਤੇ ਵਿਚਾਰ ਕਰਦੇ ਹੋਏ ਜੋ ਵੀ ਉਹਦੇ ਵਿੱਚ ਕੋਈ ਹੈਗੀ ਆ ਸਖਤ ਕਾਰਵਾਈ ਕਰਨ ਦੀ ਲੋੜ, ਤੇ ਉਹ ਉੱਥੇ ਪ੍ਰੋਪਰ ਕੀਤੀ ਜਾਵੇਗੀ।
ਸਰ, ਉਸ ਵੈਰੀਫਿਕੇਸ਼ਨ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਜੋ?
ਮੈਂ ਜੀ ਇਹਦੇ ਨਾਲ ਨਾਲ ਸਾਰੇ ਜਿਹੜੇ ਭੁਲੱਥ ਨਿਵਾਸੀ ਹੈ ਜਿੰਨੇ ਹੁਣ ਆਏ ਵੀ ਸੀ, ਉਸ ਤੋਂ ਇਲਾਵਾ ਪਿੰਡਾਂ ਦੇ ਵਿੱਚ ਵੀ ਸਾਰੇ SDO ਨੂੰ ਹਦਾਇਤ ਕੀਤੀ ਹੈਗੀ ਹੈ ਕਿ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਇੱਕ ਅਨਾਉਂਸਮੈਂਟ ਕਰਵਾਈ ਜਾਵੇ, ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਵੀ ਜਿਹੜੇ ਵੀ parvasi majdur ਜਿਹੜੇ ਹੈਗੇ ਆ, ਕੋਈ ਜ਼ਿਮੀਂਦਾਰਾਂ ਨੇ ਆਪਣੇ ਪਾਸ ਰੱਖੇ ਹੋਏ ਆ ਜਾਂ ਕੋਈ ਦੁਕਾਨਦਾਰਾਂ ਨੇ ਆਪਣੇ ਕੰਮ ਵਾਸਤੇ, ਉਸ ਤੋਂ ਇਲਾਵਾ ਵੀ ਜਿਹੜੇ ਉਸ ਬਿਨਾਂ ਉਹ ਤੋਂ ਬੈਠੇ ਹੈਗੇ ਆ, ਜਿਹੜੇ ਡੇਲੀ ਬੇਸ 'ਤੇ ਲੇਬਰ ਕਰਦੇ ਹੈਗੇ ਆ, ਉਹਨਾਂ ਦੀ ਪ੍ਰੋਪਰ ਵੈਰੀਫਿਕੇਸ਼ਨ ਕਰਵਾਈ ਜਾਵੇ ਅਤੇ ਤਾਂ ਕਿ ਉਹਨਾਂ ਦਾ ਆਪਾਂ ਅਪਰਾਧਿਕ ਪਿਛੋਕੜ ਜਾਣ ਸਕੀਏ ਅਤੇ ਇੱਕ ਜਿਹੜੀ ਹੈਗੀ ਆ ਉਹਦੀ ਕੋਈ ਨਾ ਕੋਈ ਆਇਡੈਂਟੀਟੀ ਸਾਡੇ ਕੋਲ ਹੋਵੇ। ਜੇਕਰ ਕੋਈ ਉਹ ਅਪਰਾਧ ਕਰਦੇ ਆ ਤਾਂ ਕਿ ਉਹ ਜਿਹੜੇ ਆ ਅਸੀਂ ਉਹਨਾਂ ਨੂੰ ਫੜਨ ਦੇ ਵਿੱਚ ਜਿਹੜਾ ਹੈਗਾ ਆ ਉਹ ਉਹਦਾ ਜਿਹੜੀ ਆਇਡੈਂਟੀਟੀ ਆ ਉਹਦਾ ਇਸਤੇਮਾਲ ਕਰ ਸਕੀਏ, ਅਤੇ ਜਿਹੜੇ ਅਪਰਾਧੀ ਕਿਸਮ ਦੇ ਇਹ ਪ੍ਰਵਾਸੀ ਹੈਗੇ ਆ ਉਹਨਾਂ 'ਤੇ ਇਸ ਤਰ੍ਹਾਂ ਨਿਗਰਾਨੀ ਵੀ ਰੱਖੀ ਜਾ ਸਕੇ।